ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ 24 ਮਈ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਆਪਾਂ ਪਹਿਲਾਂ ਹੀ ਦੱਸਿਆ ਹੋਇਆ ਸੀਗਾ ਕਿ ਪੰਜਾਬ ਦੇ ਵਿੱਚ ਲਗਾਤਾਰ ਗਰਮੀ ਦਾ ਦੌਰ ਦੇਖਣ ਨੂੰ ਮਿਲ ਰਿਹਾ ਹੈ, ਪਰ ਸਵੇਰ ਵੇਲੇ ਹਲਕੀ ਜਿਹੀ ਗਰਮੀ ਤੋਂ ਜ਼ਰੂਰ ਰਾਹਤ ਵੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹਲਕੀ ਜਿਹੀ ਪੁਰੇ ਦੀ ਹਵਾ ਹੋਣ ਕਰਕੇ ਸਵੇਰ ਵੇਲੇ ਠੰਡੀ ਜਿਹੀ ਹਵਾ ਚੱਲ ਰਹੀ ਹੁੰਦੀ ਹੈ। ਜਦੋਂ ਇਹ ਪੂਰਾ ਦੁਪਹਿਰ ਵੇਲੇ ਬੰਦ ਹੁੰਦਾ ਹੈ ਤਾਂ ਉਦੋਂ ਗਰਮੀ ਤੇ ਹੁੰਮਸ ਵਾਲਾ ਮਾਹੌਲ ਕਾਫੀ ਸਾਰੇ ਖੇਤਰਾਂ ਦੇ ਵਿੱਚ ਬਣ ਰਿਹਾ ਹੈ। ਸੋ ਗਰਮੀ ਤੋਂ ਰਾਹਤ ਇਸ ਹਫ਼ਤੇ ਵੀ ਮਿਲਦੀ ਹੋਈ ਦਿਖਾਈ ਨਹੀਂ ਦੇ ਰਹੀ। ਤਕਰੀਬਨ ਇਸ ਮਹੀਨੇ ਦੇ ਆਖਰੀ ਦਿਨ 30 31 ਤਰੀਕ ਨੂੰ ਇੱਕ ਸਿਸਟਮ ਆਉਂਦਾ ਹੋਇਆ ਹਲਕਾ ਜਿਹਾ ਦਿਖਾਈ ਦੇ ਰਿਹਾ ਹੈ, ਜਿਹਦੇ ਵਿੱਚ ਵੱਡੇ ਪੱਧਰ ਤੇ ਮੀਂਹ ਤਾਂ ਨਹੀਂ, ਪਰ 20 ਤੋਂ 25% ਇਲਾਕਿਆਂ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਕਾਰਵਾਈਆਂ ਦਿਖਾਈ ਦੇ ਰਹੀਆਂ ਨੇ। ਸੋ ਓਨੇ ਦਿਨ ਗਰਮੀ ਦਾ ਦੌਰ ਇਸੇ ਤਰ੍ਹਾਂ ਹੀ ਦੇਖਿਆ ਜਾਵੇਗਾ। 26 ਤੇ 27 ਤਰੀਕ ਦੇ ਆਸ-ਪਾਸ ਇਹ ਵੀ ਹੋ ਸਕਦਾ ਹੈ ਕਿ ਦੁਬਾਰਾ ਪੱਛੋਂ ਦੀ ਹਵਾ ਦੀ ਵਾਪਸੀ ਦੇ ਨਾਲ ਇੱਕ ਵਾਰ ਟੈਂਪਰੇਚਰ ਫਿਰ ਤੋਂ ਵੱਡੇ ਪੱਧਰ ਤੇ ਤਾਹਾਂ ਨੂੰ ਜਾ ਸਕਦਾ ਹੈ, ਜਿਵੇਂ 46 47 ਡਿਗਰੀ ਦੇ ਆਸ-ਪਾਸ ਪੁੱਜਣ ਦੀ ਸੰਭਾਵਨਾ ਬਣ ਰਹੀ ਹੈ। ਹੋ ਸਕਦਾ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਦੁਪਹਿਰ ਵੇਲੇ ਹੀਟ ਸੈੱਲ ਵੀ ਬਣ ਸਕਦੇ ਨੇ ਤੇ ਹਲਕੇ ਤੋਂ ਦਰਮਿਆਨੇ ਛਰਾਟੇ 2 ਤੋਂ 4 ਪਿੰਡਾਂ ਵਿੱਚ ਲੱਗ ਸਕਦੇ ਹਨ। ਅੱਜ ਉਸ ਤਰ੍ਹਾਂ ਦੇ ਹੀਟ ਸੈੱਲ ਬਣਨ ਦੀ ਸੰਭਾਵਨਾ ਘੱਟ ਹੈ, ਪਰ ਫਿਰ ਵੀ ਮਾਲਵੇ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਬੱਦਲਵਾਈ, ਦੋ ਚਾਰ ਪਿੰਡਾਂ ਦੇ ਵਿੱਚ ਛਿੱਟ ਛਰਾਟੇ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਜਿਹੜੇ ਇਲਾਕਿਆਂ ਦੇ ਵਿੱਚ ਹੁੰਮਸ ਵਾਲਾ ਜ਼ਿਆਦਾ ਮਾਹੌਲ ਹੋਇਆ, ਉਹਨਾਂ ਇਲਾਕਿਆਂ ਦੇ ਵਿੱਚ ਮਾੜਾ ਮੋਟੇ ਚਾਰ ਕਣੀਆਂ ਡਿੱਗ ਸਕਦੀਆਂ ਨੇ, ਨਹੀਂ ਤਾਂ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਅਤੇ ਖੁਸ਼ਕ ਹੀ ਬਣੇ ਰਹਿਣ ਦੀ ਸੰਭਾਵਨਾ ਲਗਾਤਾਰ ਬਣੀ ਹੋਈ ਹੈ। ਦੂਸਰੀ ਤਰਫ ਜੇਕਰ ਪਹਾੜਾਂ ਦੀ ਗੱਲ ਕਰੀਏ ਤਾਂ ਸ਼ਿਮਲਾ, ਹਿਮਾਚਲ, ਜੰਮੂ, ਇਹਨਾਂ ਵਿੱਚ ਲਗਾਤਾਰ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਜਾ ਰਹੀਆਂ ਹਨ। ਕੱਲ੍ਹ ਵੀ ਪਠਾਨਕੋਟ ਦੇ ਏਰੀਏ ਦੇ ਵਿੱਚ ਸ਼ਾਮ ਵੇਲੇ ਠੰਡੀ ਹਨੇਰੀ ਚੱਲੀ ਸੀਗੀ। ਇਸ ਤਰ੍ਹਾਂ ਦੇ ਹਾਲਾਤ ਅੱਜ ਵੀ ਕੁਝ ਕੁ ਇਲਾਕਿਆਂ ਦੇ ਵਿੱਚ ਪਹਾੜਾਂ ਨਾਲ ਬਣ ਸਕਦੇ ਨੇ।